ਬਾਈ, ਗੇਟ ਤਾਂ ਖੋਲ ਦੋ।
ਆ ਸੁਣੀ ਜਾਂਦਾ, ਗੇਟ ਖੋਲੋ, ਥੱਲੇ ਆਓ।
ਮੈਡਮ, ਉਹ ਤੇ ਦਰਵਾਜ਼ਾ ਖੋਲੋ। ਮੈਡਮ, ਉਹ ਸਾਡੇ ਖੜੇ ਆ ਮੁਲਾਜ਼ਮ, ਤੁਸੀਂ ਗੇਟ ਖੋਲੋ, ਤੁਸੀਂ ਗੱਲ ਹੀ ਕਰਨੀ ਹੈ ਆਰਾਮ ਨਾਲ, ਠੀਕ ਆ? ਸਾਡੇ ਖੜੇ ਆ।
ਵੀਡੀਓ ਬਣਾਉਣ ਤੇ ਹੀ ਹੋ ਤੁਸੀਂ ਦੁਬਾਰਾ।
ਵੀਡੀਓ ਜਿੰਨੀ ਮਰਜ਼ੀ ਬਣਾ ਲਿਓ, ਗੇਟ ਖੋਲੋ ਮਾੜਾ ਜਿਹਾ ਆ ਕੇ ਪਹਿਲਾਂ।
ਗੇਟ ਖੋਲ ਦਿਓ, ਸਾਡੇ ਮੁਲਾਜ਼ਮ ਖੜੇ ਆ।
ਬਿਲਕੁਲ ਪ੍ਰੋਪਰ ਆ ਵੱਡੇ ਵੀਰ।
ਫਿਰ 10 ਕੋਈ ਨਾ, ਕੋਈ ਨਾ, ਸਾਡੇ ਕੋਲ ਵੀ ਹੈਗਾ ਸਾਰਾ ਕੁਝ।
ਕੱਪੜੇ ਤੁਹਾਡੇ ਆਹੀ ਪਾੜਾਂਗੇ, ਜਿਵੇਂ ਇਹਦੇ ਪਾੜੇ ਆ ਐਂ ਪਾੜਾਂਗੇ। ਤੁਹਾਨੂੰ ਦੱਸਤੀ ਗੱਲ, ਐਂ ਪਾੜਾਂਗੇ, ਫਾਲਤੂ ਦੀ ਗੱਲ, ਜਾਇਜ਼ ਗੱਲ ਆ ਇਹ, ਐਂ ਪਾੜਾਂਗੇ, ਬਚਾ ਕੇ ਰਹੀ ਤੂੰ। ਆ ਬਰੇਜ਼ ਇਸਰੀ ਕਰਦੀ ਨੋਟ।
ਕੋਈ ਗੱਲ ਨਹੀਂ।
ਐਂ ਪਾੜਾਂਗੇ ਬੰਦੇ।
ਤੋਰ ਗੱਡੀ।
ਗੱਡੀ ਸਟਾਰਟ ਕਰ ਲੈ।
ਹੌਲਦਾਰ, ਇਹਨੂੰ ਪਿੱਛੇ ਕਰਾ।
ਲਾ ਆਪਦਾ ਪਰਚੇ ਦਾ ਸੰਭਾਲ ਲੈ।
ਸੰਭਾਲ ਲਾ ਤੂੰ, ਇਹਦੇ ਤੇ ਬਾਅਦ ਚ ਕਰੀ।
ਇਹ ਪਤਾ ਲੱਗਦਾ ਬਾਈ ਕੌਣ ਗਲਤ ਕੌਣ ਹੈ।
ਫਿਰ ਚੱਲ, ਜਦੋਂ ਤੈਨੂੰ ਕਿਹਾ ਉਦੋਂ ਸ਼ੁਰੂ ਕਰੀ। ਹੋ ਗਿਆ?
ਹਾਂਜੀ, ਕੀ ਨਾਮ ਹੈ?
ਕੀ ਨਾਂ ਕੀ ਹੈ?
ਮੇਰਾ ਨਾਮ ਕਨਿਸ਼ਕ ਨਈਅਰ ਹੈ ਜੀ, ਇੱਥੋਂ ਰਹਿਣ ਵਾਲਾ ਫੇਸ 1 ਦਾ। ਮੈਂ ਇਹਨਾਂ ਕੋਲੋਂ ਕੋਈ ਸਮਾਨ ਲਿੱਤਾ ਜੀ ਉੱਤੇ ਨਾ, ਮੈਂ ਇਹਨਾਂ ਕੋਲ ਉੱਤੇ ਗਿਆ, ਮੈਂ ਕਿਹਾ ਵੀਰ ਜੀ, ਤੁਹਾਡੀ ਕਿੰਨੀ ਪੇਮੈਂਟ ਕਰਨੀ ਹੈ, ਕਿਵੇਂ ਕਰਨਾ ਹੈ, ਤੁਸੀਂ ਮੈਨੂੰ ਮਾੜਾ ਜਿਹਾ ਦੱਸੋ। ਇਹ ਕਹਿੰਦੇ ਤੇਰੀ 10,000 ਬਣਦੀ ਹੈ, ਤੈਨੂੰ ਆਪ ਨੂੰ ਨਹੀਂ ਪਤਾ ਲੱਗਦਾ? ਮੈਂ ਕਿਹਾ ਵੀ ਅੰਕਲ, ਮੇਰੀ ਪੇਮੈਂਟ ਬਣਦੀ ਹੈ ਜੀ 9500, ਤੁਹਾਨੂੰ ਆਪ ਨੂੰ ਨਹੀਂ ਪਤਾ ਸੀਗਾ ਤਾਂ ਮੇਰੀ ਗਲਤੀ ਨਹੀਂ ਹੈ। ਮੈਂ ਤੁਹਾਨੂੰ 9500 ਮਿੰਟ 'ਚ ਹੀ ਕਰ ਰਿਹਾ ਟ੍ਰਾਂਸਫਰ। ਮੈਂ ਇਹਨਾਂ ਨੂੰ ਟ੍ਰਾਂਸਫਰ ਕੀਤੇ ਪੈਸੇ, ਸਾਰਾ ਕੁਝ ਕੀਤਾ। ਮੈਂ ਕਿਹਾ ਅੰਕਲ, ਥੋੜਾ ਜਿਹਾ ਨਾ ਬੋਲ, ਤੁਸੀਂ ਆਰਾਮ ਨਾਲ ਬੋਲ ਲਿਆ ਕਰੋ, ਕੋਈ ਦਿੱਕਤ ਨਹੀਂ ਹੈ, ਮੈਂ ਆਰਾਮ ਨਾਲ ਹੀ ਤੁਹਾਡੀ ਪੇਮੈਂਟ ਕਰਦਾ, ਮਿੰਟ 'ਚ ਹੀ ਕਰਨਾ, ਮੈਨੂੰ ਕੀ ਸੀਗਾ ਜੀ। ਫਿਰ ਉਸ ਤੋਂ ਬਾਅਦ ਇਹ ਉਹ ਇੱਕ ਕੁੜੀ ਬੈਠੀ ਸੀ ਜੀ ਉੱਥੇ, ਉਹ ਧੱਕਾ ਮੁੱਕੀ ਕਰਨ ਲੱਗ ਗਈ, ਧੱਕੇ ਮਾਰ ਮਾਰ ਕੇ, ਧੱਕੇ ਮਾਰ ਮਾਰ ਕੇ ਮੈਨੂੰ ਅੱਗੇ। ਮੈਂ ਕਿਹਾ ਤੂੰ ਧੱਕੇ ਕਾਹਤੋਂ ਮਾਰੀ ਜਾਂਦੀ ਹੈ, ਹਰਕਤ ਚੰਗੀ ਹੈ? ਮੈਂ ਕਿਹਾ ਤੂੰ ਫੇਰ ਉਹੀ ਗੱਲ, ਮੈਂ ਕਿਹਾ ਧੱਕੇ ਆਪਾਂ ਕੁੜੀ ਨੂੰ ਹੱਥ ਨਹੀਂ ਲਾ ਸਕਦੇ। ਫੇਰ ਉਹਨੇ ਹੀ ਥੱਲੇ ਆ ਕੇ, ਇੱਧਰ ਆ ਕੇ ਮੇਰੀ ਟੀ-ਸ਼ਰਟ ਪਾੜਤੀ ਸਾਰਿਆਂ ਸਾਹਮਣੇ, ਮੈਨੂੰ ਥੱਪੜ ਮਾਰੇ ਬਿਨਾਂ ਕਿਸੇ ਗੱਲ ਤੋਂ। ਵੀ ਆਹ ਕੋਈ ਹਰਕਤ ਹੈ ਜੀ?
ਲੜਕੀ ਵੱਲੋਂ ਕੀਤਾ ਗਿਆ?
ਲੜਕੀ ਵੱਲੋਂ ਕੀਤਾ ਗਿਆ ਜੀ, ਪਿੱਛੇ ਮਾਲਕ ਖੜਾ ਸੀਗਾ, ਪਿੱਛੇ ਉਹਨੂੰ ਹੋਕਾ ਦੇ ਗਿਆ ਮਾਲਕ ਪੂਰਾ। ਲੜਕੀ ਇਹਨਾਂ ਦੀ EMPLOYEE ਹੈ ਜੀ ਰੱਖੀ ਹੋਈ।
ਕਾਹਦਾ ਸ਼ੋਰੂਮ ਹੈ?
ਇਹ ਸ਼ੋਰੂਮ ਟੀਵੀ ਪੈਨਲ ਦਾ ਹੈ ਜੀ ਆ, Smart Education India Private Limited. ਇਹ ਟੀਵੀ ਪੈਨਲਾਂ ਦਾ ਹੈ ਜੀ ਇਹਨਾਂ ਦਾ ਜਿਹੜਾ ਸਟੋਰ ਹੈ। ਤੇ ਮਤਲਬ ਅੱਜ ਮੇਰੇ ਨਾਲ ਇਹ ਹਰਕਤ ਮੇਰੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਈ ਹੈ ਜੀ ਵੀ ਕਿਸੇ ਕੁੜੀ ਨੇ ਮੇਰੇ ਐਂ ਕਰਕੇ ਕੱਪੜੇ ਪਾੜੇ ਹੋਣ। ਤੇ ਆਪਾਂ ਕਦੇ ਵੀ ਉਮੀਦ ਨਹੀਂ ਕਰਦੇ ਵੀ ਆਪਾਂ ਕਿਸੇ ਕੁੜੀ ਨੂੰ ਤਾਂ ਵੀ ਹੱਥ ਲਾ ਜਾਈਏ, ਪਰ ਇਹ ਗਲਤ ਹਰਕਤ ਹੋਈ ਹੈ ਜੀ ਜਿੰਨੀ ਕੋਈ ਹੈ। ਬਾਕੀ ਪੁਲਿਸ ਆਈ ਹੈ ਜੀ, ਪੁਲਿਸ ਵਾਲੇ ਹਲੇ ਉੱਤੇ ਹੀ ਹੈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ, ਰਿਕਾਰਡਿੰਗ।
ਬਹਿਸਬਾਜ਼ੀ ਕਿਸ ਚੀਜ਼ ਤੋਂ ਹੋਈ ਹੈ ਤੁਹਾਡੀ?
ਬਹਿਸਬਾਜ਼ੀ ਕੁਛ ਨਹੀਂ ਜੀ, ਬਸ ਮੈਂ ਤਾਂ ਇੰਨਾ, ਉਹ ਬਹਿਸਬਾਜ਼ੀ ਮੇਰੇ ਕੰਨੀਓ ਕੁਛ ਨਹੀਂ ਹੋਈ ਸੀ। ਮੈਂ ਤਾਂ ਇੰਨਾ ਕਿਹਾ ਸੀਗਾ, ਮੈਂ ਕਿਹਾ ਵੀ ਅੰਕਲ, ਤੁਹਾਡੀ ਜਿਹੜੀ ਪੇਮੈਂਟ ਹੈ, ਮੈਂ ਆਰਾਮ ਨਾਲ, ਤੁਸੀਂ ਜੇ ਬੋਲ ਦਿੰਦੇ ਮੈਨੂੰ, ਉਹ ਵੀ ਮੈਂ ਕਰਨੀ ਸੀਗੀ, ਮੈਂ ਕਿਤੇ ਨਹੀਂ ਭੱਜਦਾ ਸੀਗਾ। ਮੈਂ ਤੁਹਾਨੂੰ ਵੀ ਮੈਂ ਤਾਂ ਇੱਥੇ ਤੁਹਾਡੀ ਪੇਮੈਂਟ ਕਰਾਇਆ, ਮੈਂ ਵਪਾਰ ਕਰਦਾ ਜੀ ਸਾਰਿਆਂ ਨਾਲ, ਸਾਡਾ ਟਾਈਮ ਹੋ ਗਿਆ ਜੀ ਵਪਾਰ ਕਰਦੇ ਨੂੰ, 1998 ਤੋਂ ਵਪਾਰ ਕਰ ਰਹੇ ਹਾਂ ਜੀ, ਅੱਜ ਤੱਕ ਐ ਕਿਸੇ ਨਾਲ ਕਦੇ ਹੋਣ ਨਹੀਂ ਦਿੱਤਾ।
ਕਾਹਦੀ ਪੇਮੈਂਟ
ਕਰੀਅਰ 'ਚ ਟੀਵੀ ਸਟੈਂਡ ਦੀ ਸੀਗੀ ਜੀ, ਛੋਟੀ ਜਿਹੀ ਪੇਮੈਂਟ ਸੀ ਟੀਵੀ ਸਟੈਂਡ ਦੀ।
ਕਿੱਥੇ ਸਟੋਰ ਕਿੱਥੇ ਹੈ?
ਸਟੋਰ ਇਸ ਦਾ ਸਪਲਾਈ ਦਾ ਕੰਮ ਕਰਦੇ ਆ ਜੀ।
ਨਹੀਂ, ਇਹ ਕਿੱਥੇ, ਲੋਕੇਸ਼ਨ ਕਿਹੜੀ ਹੈ?
ਆਹ ਲੋਕੇਸ਼ਨ ਆ ਹੈ ਜੀ।
100 ਫੁੱਟੀ ਰੋਡ, ਡੋਮੀਨੋਜ਼ ਦੇ ਨਾਲ।
ਫਸਟ ਫਲੋਰ ਡੋਮੀਨੋਜ਼ ਦੇ ਨਾਲ।
ਕੀ ਕੀ ਕਾਰਵਾਈ ਕੀ ਚਾਹੁੰਦੇ ਹੋ ਹੁਣ ਤੁਸੀਂ?
ਕਾਰਵਾਈ ਵਾਸਤੇ ਕਹਿੰਦੇ ਜੀ ਸਖਤ ਤੋਂ ਸਖਤ ਸਜ਼ਾ ਮਿਲੇ। ਜਿਹੜੀ ਕੁੜੀ ਨੇ ਮੇਰੇ ਕੱਪੜੇ ਪਾੜੇ ਆ, ਇਹ ਜੀ ਹਰਕਤਾਂ ਕੀਤੀਆਂ ਜੀ, ਕੱਲ ਨੂੰ ਕਿਸੇ ਹੋਰ ਨਾਲ ਹਰਕਤ ਕੋਈ ਕਰਦੇ, ਸਕ੍ਰੈਚ ਮਾਰਦੇ, ਕੁਛ ਕਰਕੇ ਕਿਤੇ ਹੋਰ ਗਲਤ ਕਰਦੇ, ਇਹ ਜੀ ਕੁੜੀ ਨਾਲ ਤਾਂ ਕੁਝ ਵੀ ਹੋ ਸਕਦਾ ਜੀ, ਆਪਾਂ ਨੂੰ ਕੀ ਪਤਾ।
ਅੱਛਾ, ਕਿੰਨੇ ਚਿਰ ਤੋਂ ਕੰਮ
ਗੇਰੇ ਜਾਮ ਲਾ
ਆਪਾਂ ਤਾਂ ਚਾਹੁੰਦੇ
ਕਰ ਰਹੇ ਹੋ?
ਦਿੰਦੇ ਆ।
ਹਾਂ ਕਿਸੇ ਤੇ ਨੁਕਸਾਨ ਨਾ ਹੋਵੇ ਕਿਸੇ ਵੀ ਟਾਈਪ ਦਾ, ਜਿੰਨੀ ਸਖਤ ਤੋਂ ਸਖਤ ਕਾਰਵਾਈ ਬਣਦੀ ਹੈ ਮੇਰੇ ਕੰਨੀਓ ਵੀ ਉਹ ਹੋਈ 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 ਜਾ।